ਕਟੜਾਈ ਪਿਛਲੇ ਦਿਨੀ ਮਰੇ ਤੇ ਜਾਨਲੇਵਾ ਹਮਲਾ ਕੀਤਾ ਇਹੋ ਉਹਨਾਂ ਨੇ ਤੇ ਗੱਡੀਆਂ ਭਰ ਕੇ ਆਏ 12-13 ਗੱਡੀਆਂ ਦਾ ਕੈਮਰੇ ਚ ਵੀ ਆਈਆਂ ਜੀ ਉਹਨਾਂ ਦੇ ਵਿੱਚ ਅਸਲਾ ਤੇ ਜਥਿਹਥਿਆਰ ਤੇ ਮੈਂ ਸਮਾਨ ਲੈਣ ਜਾ ਰਿਹਾ ਸੀ ਦੁਕਾਨ ਤੇ ਤੇ ਆਏ ਉੱਥੇ ਉਹਨਾਂ ਨੇ ਮੇਰੀ ਗੱਡੀ ਸਾਰੀ ਪੰਨਤੀ ਉਹਨਾਂ ਨੇ ਅਸਲੇ ਨਾਲ ਸਿੱਧੇ ਮੇਰੇ ਫੇਰ ਮਾਰੇ ਗੱਡੀ ਸਾਰੀ ਫੁੱਟ ਗਈ ਬਸ ਗੱਡੀ ਨੰਗਣ ਦੀ ਕੋਈ ਵੀ ਨਹੀਂ ਬਸਾਂ ਗੱਡੀ ਨਿਕਲੀ ਉਥੋਂ ਗੱਡੀ ਗੱਡੀ ਚ ਕਿੰਨੇ ਜਣੇ ਸੀ ਕਿਹੜੀ ਗੱਡੀ ਸੀ ਗੱਡੀ ਸਟੇਲਵੇ ਕਰੂਜ਼ ਸੀ ਆਪਦੀ ਗੱਡੀ ਹੈ ਜੀ ਚਾਰ ਜਣੇ ਸੀ ਜੀ ਬੱਚੀ ਉਹਨਾਂ ਨੇ ਆ ਕੇ ਬਸ ਸਾਰੀ ਗੱਡੀਆਂ ਘੇਰ ਕੇ ਵਾਲੇ ਵਾਲੇ ਲਾ ਕੇ ਗੱਡੀ ਸੀ ਮਸਾਂ ਗੱਡੀਆਂ ਵਿੱਚੋਂ ਫੁੱਟ ਗਈ ਸਾਡੀ ਗੱਡੀ ਸਾਰੀ ਉਹਨਾਂ ਕੋਲ ਹਥਿਆਰ ਤੇ ਬਹੁਤ ਜ਼ਿਆਦਾ ਤੇਜ਼ ਸਾਡੀ ਗੱਡੀ ਸਾਰੇ ਉਹਨੇ ਭੰਨਦੀ ਪਿਸਤਲ ਸੀ ਰਫਲਾ ਸੀ ਸਾਰਾ ਅਸਲਾ ਉੱਥੇ ਫੈਰਿੰਗ ਹੋਈ ਸਾਡੇ ਸਿੱਧੇ ਫੈਨ ਮਾਰੇ ਉਹਨਾਂ ਨੇ ਬਾ ਪਿੰਡ ਚ ਬਹੁਤ ਯਾਰ ਦੇ ਡੈਕਸਟ ਫਲਾਉਣੀ ਉਹਨਾਂ ਨੇ ਵੀ ਜਾਨੋ ਮਾਰ ਜਾਨੂ ਮਾਰਨੇ ਕੰਮ ਕਰਿਆ ਸੀ ਉਹਨਾਂ ਨੇ ਵੀ ਮਾਰਾਂਗੇ ਅੱਜ ਪਤਾ ਨਹੀਂ ਕਿਉਂ ਮਾਰਨਾ ਚਾਹੁੰਦੇ ਨੇ ਮੈਨੂੰ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੇ ਨੇ ਦੇ ਨਾਲ ਹੋ ਰਿਹਾ ਸੀ ਮੇਰੇ ਯਾਰ ਵੈਲੀ ਸੀ ਜੀ ਮੇਰੇ ਦੋਸਤ ਚਾਰ ਜਣੇ ਗੱਡੀ ਦੇ ਵਿੱਚ ਸੀ ਪਰ ਪੂਆ ਦਾ ਮੁੰਡਾ ਆਇਆ ਸੀ ਜੀ ਉਹਦਾ ਬਰਥਡੇ ਸੀ ਉਹ ਕੇਕ ਕੱਟਣ ਆਇਆ ਸੀ ਉੱਥੇ ਹੀ ਸਮਾਨ ਲੈਣ ਲੱਗ ਰਹੇ ਸੀ ਦੁਕਾਨ ਤੇ ਇਹਦੇ ਵਿੱਚ ਜਿਹੜੇ ਪਿੰਡ ਦੇ ਬੰਦੇ ਨੇ ਹਮਲਾ ਕੀਤਾ ਤੁਸੀਂ ਕਿਹਨੂੰ ਕਿਹੜੇ-ਕਿਹੜੇ ਬੰਦੇ ਨੇ ਉੱਚ ਜੀ ਮੌਜੂਦਾ 6 ਜਣੇ ਤਾਂ ਪਛਾਣ ਚ ਆ ਗਏ ਬਾਕੀ ਹੁਣ ਸੱਤੇ ਨਹੀਂ 36 ਬੰਦੇ ਪਾਏ ਹੋਣੇ ਹੁਣ ਸੱਤੇ 12 ਗੱਡੀਆਂ ਸੀ ਜਿਹੜੇ ਕੈਮਰੇ ਦੇ ਵਿੱਚ ਆ ਗਈਆਂ ਮੌਜੂਦਾ ਸਰਪੰਚਾ ਜੀ ਉਹੇ ਘਰ ਵਾਲੀ ਸਰਪੰਚੀ ਆ ਸਾਰਾ ਕੁਝ ਸ਼ੋਅ ਕਰਾ ਲੈ ਜੀ ਪਾਰਟੀ ਉਪਾਰਟੀ ਕਾਂਗਰਸ ਨਾਲ ਸੰਬੰਧ ਐ ਸੀ ਆਮ ਆਦਮੀ ਨਾਲ ਸੰਬੰਧ ਰੱਖਦੇ। ਇਹ ਕਾਰਨ ਦਾ ਕੀ ਕਪਾ ਲੱਗੇ ਵੀ ਕਾਰਨ ਕੀ ਹੋਇਆ ਉਹਨੇ ਜਿਹੜੀ ਜਾਣਨੇ ਵਾਹਮਲਾ ਕਰਿਆ। ਕਾਰਨ ਹਲੇ ਕੋਈ ਛੋਟਾ ਮੋਟਾ ਤੁੰਦੂ ਮੈਂ ਹੋਈ ਸੀ ਜੀ ਅਸੀਂ ਧਰਨੇ ਤੇ ਜਾ ਰਹੇ ਸੀ। ਅਸੀਂ ਟਰੈਕਟਰ ਆਪ ਦਾ ਲੈ ਕੇ ਜਾ ਰਹੇ ਸੀ ਆਪ ਦਾ ਲੈ ਕੇ ਜਾ ਰਹੇ ਸੀ। ਰਸਤੇ 'ਚ ਸਾਡੇ ਨਾਲ ਲੱਗੇ ਕਰਨ ਕਿਦੇ ਟਰੈਕਟਰ ਮੂਰੇ ਕਰ ਲੈ ਕਿਤੇ ਪਿੱਛੇ ਕਰ ਲਿਆ। ਉਹ ਰੈਂਜਰ ਸਰ ਪ੍ਰਾਨਮ। ਰੈਂਜਰ ਸਰ ਕੁਛ ਨਹੀਂ ਵੀ ਅਸੀਂ ਸੜਕ ਬਣ ਰਹੀ ਹੈ ਸਾਡੇ ਪਿੰਡ ਰਟੋਲਾ ਤੋਂ ਧਨੋਲੀ ਕਲਾਂ ਨੂੰ। ਜੋ ਕਿ ਇਹਨਾਂ ਨੇ ਘਰ ਪਾਇਆ ਹੋਇਆ ਹੈ ਪਹੇ ਦੇ ਉੱਤੇ। ਅਸੀਂ ਉਹ ਪਾ ਕੜਾਇਆ ਸੀ ਸਾਰਾ ਬਸ ਉੱਥੇ ਸੀ ਇਹਨਾਂ ਨੂੰ ਇਹ ਕਹਿੰਦਾ ਸੀ ਆਪਦੇ ਬਿਲਡਿੰਗ ਢਾਓ ਤੇ ਸੜਕ ਆਪਣੀ ਬਣ ਜੂ ਵੀ ਹੁਣ ਤਾਂ ਬਣ ਰਹੀ ਹੈ ਆਮ ਆਦਮੀ ਸਰਕਾਰ ਸੜਕ ਬਣਾ ਰਹੀ ਹੈ ਬਸ ਉੱਥੋਂ ਮਾੜੀ-ਮੋਟੀ ਹੋ ਗਈ ਮੇਰੀ ਮਾਤਾ ਜੀ ਨੇ ਮੈਂਬਰ ਨੇ موجوده ਤੇ ਮੈਂ ਉੱਥੇ ਕੰਮ ਕਰਾ ਰਿਆ ਸੀ ਵਾ ਉੱਥੋਂ ਇਹਨਾਂ ਨੇ ਕਰ ਲਿਆ ਵੀ ਸੀ ਕਹਿਣ ਨੂੰ ਵੀ ਆਪਦੇ ਘਰ ਢਾਓ ਆਪਦਾ ਕੁਝ ਵੀ ਨਹੀਂ ਸੜਕ ਟੋਟਾ ਉੱਥੇ ਰਹਿ ਜੂ ਪੁਲਿਸ ਕੰਪਲੀਟ ਕਰੀ 100 ਨੰਬਰ ਜਦੋਂ ਉੱਥੇ ਸਾਰਾ ਕੁਝ ਹੋਇਆ ਫਾਇਰਿੰਗ ਹੋਈ ਸਾਰਾ ਕੁਝ ਹੋਇਆ ਇਸ ਤਰ੍ਹਾਂ ਲੰਗੇ ਸੀ 112 ਤੇ ਕਾਲ ਕਰੀ ਪੁਲਿਸ ਆਈ ਉਹਨੇ ਸਾਰਾ ਮੌਕਾ ਦੇਖਿਆ ਸਾਰਾ ਕੁਝ ਜਾਂਚ ਕਰੀ ਉਹਨਾਂ ਨੇ ਤੇ ਐਫ ਆਰ ਆਈ ਕੱਟ ਗਈ 6 ਜਾਣਿਆਂ ਦੀ ਕਿਹ ਕਿ ਮੌਕਾ ਹੋਇਆ ਹੋਰ ਮੰਗਿਆ ਹੈ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਵੀ ਮੈਨੂੰ ਜਾਣ ਬਾਹਰ ਦਿੱਤਾ ਸੀ ਬਸ ਇੱਕ ਵੀ ਮੁਸ਼ਕਲ ਨਾਲ ਜਾਨ ਪਹੁੰਚਾ ਕੇ ਲੰਘੇ ਸਾਡੇ ਕੋਲ ਗੱਡੀ ਸੀ ਤਾਂ ਲੰਘੇ ਨਹੀਂ ਨੰਗਰ ਦੀ ਕੋਈ ਕਸਮ ਨਹੀਂ ਛੱਡੀ ਉਹਨਾਂ ਨੇ ਇਹਦੀ ਸੂਰਤ ਕੋਈ ਦੋਖ ਹੈ ਹਾਂ ਸਾਰਾ ਸੀਸੀਟੀਵੀ ਵਿੱਚ ਕੈਦ ਨੇ ਸਾਰੇ ਬੁਰਖ ਸਭ ਕੁਝ ਹੈ ਉਹਦੇ ਵਿੱਚ ਕੈਦ ਕਰੇ ਮੇਰਾ ਨਾਮ ਕੁਸ਼ਪ੍ਰੀਤ ਸਿੰਘ ਹੈ ਤੇ ਜਿਹੜੀ ਘਟਨਾ ਹੋਈ ਹੈ ਟੋਲਾ ਦੇ ਵਿੱਚ ਆ ਗੱਡੀਆਂ ਇਹ ਸੀ ਸੀਸੀਟੀਵੀ ਕੋਲ ਲਗਾਈ ਹੋਈ ਹੈ ਕੀ ਕਾਰਨ ਹੋਇਆ ਆਪਣੇ ਨਾਲ ਸੀ ਕਿ ਤੁਸੀਂ ਹਾਂਜੀ ਮੈਂ ਨਾਲ ਸੀਗਾ ਮੇਰੀ ਭੂਆ ਜੀ ਦਾ ਬੇਟਾ ਆਇਆ ਹੋਇਆ ਸੀ ਉਹਨਾਂ ਦਾ ਬਰਥਡੇ ਸੀ ਸੀ ਕੇਕ ਕੱਟਣਾ ਜਾ ਰਹੇ ਸੀਗੇ ਮਤਲਬ ਕਿ ਸਵਾਲ ਲੈ ਰਹੇ ਸੀ ਦੁਕਾਨ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਵੀ ਇੱਕ ਤਰ੍ਹਾਂ ਜੇ ਮੈਂ ਆਪਾਂ ਕਹਿ ਦਿਆਂ ਲਏਗਾ ਆਵਾਜ਼ ਫੁਲਾਇਆ ਗੈਂਗਸਟਰੀ ਉਹਨਾਂ ਨੇ ਫੈਰ ਕੱਢੇ ਬੇਵਜੂਦੇ ਮੰਨ ਕੇ ਚਲੋ ਜੀ ਉੱਧੇ ਸਾਡੇ ਕੋਲੇ ਗੱਡੀ ਨਾ ਹੁੰਦੀ ਚਲੋ ਇਹ ਤਾਂ ਪਰਮਾਤਮਾ ਦੀ ਮਿਹਰ ਸੀ ਅਸੀਂ ਲੰਘੇ ਹੀ ਉੱਥੋਂ ਪਰ ਲੰਘਣ ਦਾ ਕੋਈ ਚਾਂਸ ਨਹੀਂ ਸੀ 15 ਗੱਡੀਆਂ ਦੇ ਵਿੱਚੋਂ ਇੱਕ ਗੱਡੀ ਲੰਘਣੀ ਬਹੁਤ ਹੀ ਜਿਆਦਾ ਮੁਸ਼ਕਲ ਹੈ ਜੀ ਤੁਸੀਂ ਆਪ ਸਮਝ ਸਕਦੇ ਹੋ ਤੇ ਸਾਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਮੰਨ ਕੇ ਚਲੋ ਤੁਸੀਂ ਪਿੰਡ 'ਚ ਜਾ ਕੇ ਹੀ ਪਤਾ ਕਰ ਸਕਦੇ ਹੋ ਬਹੁਤ ਜਿਆਦਾ ਫੈਰਿੰਗ ਹੋਈ ਹੈ ਤੇ ਇਹ ਹੋਣਾ ਨਹੀਂ ਚਾਹੀਦਾ ਸੀ ਜੀ ਮਤਲਬ ਕਿ ਉਹਦਾ ਬੈਰ ਸੀਗਾ ਕੋਈ ਵੀ ਸੀਗਾ ਮੰਨ ਕੇ ਚਲੋ ਉਹ ਬਿਨ ਮਤਲਬ ਤੋਂ ਫੈਰ ਮਾਰ ਕੇ ਗਏ ਨੇ ਜੀ ਜੇ ਉਹਨਾਂ ਉੱਥੇ ਕੋਈ ਵੀ ਮਰ ਜਾਦਾ ਸਾਡੇ 'ਚੋਂ ਤਾਂ ਕੌਣ ਜ਼ਿੰਮੇਵਾਰ ਸੀ ਉਹਦਾ ਹੁਣ ਮੇਰੀ ਇਹੀ ਬੇਨਤੀ ਮਤਲਬ ਕਿ ਜਲਦੀ ਤੋਂ ਜਲਦੀ ਉਹ ਬੰਦੇ ਸਾਰੇ ਕਾਬੂ ਕੀਤੇ ਜਾਣ ਨਾਇ ਅਸਲਾ ਬਰਾਂਤ ਕੀਤਾ ਜਾਵੇ ਨਜਾਇਜ਼ ਅਸਲਾ ਸੀ ਉਹਨਾਂ ਕੋਲੇ 12 ਗੱਡੀਆਂ ਸੀ 12 ਦੀਆਂ 12 ਥਾਣੇ 'ਚ ਖੜੀਆਂ ਹੋਣੀਆਂ ਚਾਹੀਦੀਆਂ ਨੇ ਸਾਡੀ ਇਹ ਬੇਨਤੀ ਹੈ ਸਰਕਾਰ ਨੂੰ ਪਿੰਡ 'ਚ ਬਹੁਤ ਬੁਰਾ ਮਾਹੌਲ ਹੈ ਜੀ ਇਸ ਟਾਈਮ ਵੀ ਤੁਸੀਂ ਜਾ ਕੇ ਦੇਖ ਲਓ ਜੀ ਬਹੁਤ ਜਿਆਦਾ ਗੰਦਾ ਮਾਹੌਲ ਬਣ ਰਿਹਾ ਪਿੰਡ ਦੇ ਵਿੱਚੋਂ ਡਰਦੇ ਹੁਣ ਜਵਾਖਾਂ ਨੂੰ ਬਾਹਰ ਨਹੀਂ ਕੱਢਦੇ ਹੈਗੇ ਜਿਹੜਾ ਹਿਸਾਬ ਨਾਲ ਉਹਦੇ ਜਿਹੜਾ ਕੁਝ ਹੋਇਆ ਉਸ ਦਿਨ ਕੋਈ ਜਵਾਖ ਦੁੱਧ ਪਾਉਣ ਜਾ ਰਿਹਾ ਸੀ ਸੀ ਕੈਮਰੇ ਦੇਖਿਆ ਉਹ ਵਾਪਸ ਮੁੜਿਆ ਉਹ ਦੁੱਧ ਡੋਲ ਗਿਆ ਉੱਥੇ ਸਾਰਾ ਬਹੁਤ ਜਿਆਦਾ ਮਤਲਬ ਕਿ ਅਤਿਆਚਾਰ ਹੋ ਰਿਹਾਗਾ 23 12 24 ਨੂੰ ਸੁਰਕਸ 112 ਤੇ ਕਾਲ ਆਈ ਸੀ ਜਦੋਂ ਦੱਸਿਆ ਗਿਆ ਸੀਗਾ ਕਾਲ ਦੇ ਉੱਤੇ ਕਿ ਕੁਝ ਆਦਮੀ ਜਿਹੜੇ ਗੱਡੀਆਂ ਲੈ ਕੇ ਹੰਡਲ ਬਾਜੀ ਕਰ ਰਹੇ ਆ ਪਿੰਡ ਚ ਮੈਂ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚ ਗਏ ਸੀ ਵੈਰੀਫਾਈ ਕੀਤਾ ਉੱਥੇ ਮੌਕੇ ਤੇ ਜਾ ਕੇ ਠੀਕ ਹੈ ਜੀ ਉਹਦੇ ਵਿੱਚੋਂ ਦਿਲਪੀ ਸਿੰਘ ਸਨ ਅ ਭਦੀਪ ਸਿੰਘ ਜਿਸ ਨੇ ਆਪਣਾ ਬਿਆਨ ਲਿਖਾਇਆ ਜਿਹਦੇ ਬਿਆਨਾਂ ਤੇ ਅਦੀਨਤਰ ਮਕਦਮਾ ਨੰਬਰ 138 ਅਦੀੰਤਰ 109 126 324 190 193 25 27 54 ਨਾਕ थाना ਚਾਜਲੀ ਦਰਜ ਦਿਸਟ੍ਰਿਕਟ ਕੀਤਾ ਗਿਆ ਜਿਸ ਦੇ ਸੰਬੰਧੀ ਦੋਸ਼ੀ ਗੁਰਸੇਵਕ ਸਿੰਘ son of ਗੁਲਜਾਰ ਸਿੰਘ ਕਮਲਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਗੁਰ ਲਗਨਦੀਪ ਸਿੰਘ son of ਜੈਪਾਲ ਸਿੰਘ ਸੰਦੀਪ ਸਿੰਘ ਪੁੱਤਰ ਨਰਪਾਲ ਸਿੰਘ ਮਨਦੀਪ ਸਿੰਘ ਤੇ ਇਸ ਕੁਲਦੀਪ ਸਿੰਘ son of ਭਿੰਦਰ ਸਿੰਘ ਵਾਸੀਆਂ ਸਾਰੇ ਰਟੌਲ ਰੂਬੀ son of ਜਸਪਾਲ ਸਿੰਘ ਵਾਸੀ ਜਕੇਪਲ ਇਹਨਾਂ ਦੇ ਵਰਕਲੌਫ ਦਰਜ ਜਿਸ ਅਸਰ ਕੀਤਾ ਤੇ ਰੇਡਾਂ ਜਾਰੀ ਨੇ ਤੇ ਇਹਦੇ ਵਿੱਚ ਕੁਝ ਇਹ ਵੀ ਲਿਖਿਆ ਹੈ ਉਹਨਾਂ ਨੇ ਦੱਸਿਆ ਕਿ ਹਸਲਾ ਵਗੈਰਾ ਉਹਨਾਂ ਕੋਲ ਸੀਗਾ ਤੇ ਹਮਲਾ ਵਗੈਰਾ ਕੀਤਾ ਕਹਿੰਦਾ ਹੈ ਗੱਡੀ ਵਗੈਰਾ ਭੰਨੀ ਜਾਂਦੀ ਹੈ ਗੱਡੀ ਭੰਨਣ ਵਾਲੀ ਜਿਹੜੀ ਖਬਰ ਹੈ ਉਹ ਤੇ ਠੀਕ ਹੈ ਅਸਲੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੀ ਅਸੀਂ ਵੀ ਸੂਰਤ ਵਿੱਚ ਅਸੀਂ ਕਾਰਵਾਈ ਅਮਚ ਲਿਆਂਦੀ ਜਾਵੇਗੀ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਹੈ ਜੀ ਸੀਸੀਟੀਵੀ ਫੁਟੇਜ ਜਿਹੜੀ ਮੌਕੇ ਤੇ ਲਈ ਗਈ ਹੈ ਜਿਹਦੇ ਵਿੱਚੋਂ ਗੱਡੀਆਂ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਗੁਰਸ਼ੇਵਿਕ ਸਿੰਘ ਨੇ ਜੀ ਇਹਦਾ ਪਿੰਡ ਵਿੱਚ ਕੀ ਆਉਂਦਾ ਹੈ ਜੀ ਗੁਰਸ਼ੇਵਿਕ ਸਿੰਘ ਦਾ ਜਿਹ ਉੱਚ ਅਧਿਕਾਰੀਆਂ ਦੇ ਧਿਆਨ ਚ ਤੁਸੀਂ ਲਿਆਤਾ ਜੀ ਸਾਰਾ ਮੈਟਰ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਹੋਇਆ ਸਰਕਲ ਕਾਰਵਾਈ ਕਿਸ ਤਰ੍ਹਾਂ ਦੀ ਕਰ ਰਹੇ ਹੋ ਕੋਈ ਬੰਦਿਆਂ ਦੀ ਰੈਸਟ ਜਾਂ ਕੁਰੀ ਦਾ ਵੇਰਵਾ ਵੀ ਵੀਰੋ ਦੀ ਵਾਸਤੇ ਕਾਰਵਾਈ ਜਾਰੀ ਹੈ ਜੀ ਰੇਡਾਂ ਕਰ ਰਹੇ ਜੀ ਜਲਦੀ ਕਾਬੂ ਕੀਤੀ ਜਾਣੀ